ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਅਹਿਮ ਹੋਣ ਵਾਲੀ ਹੈ, ਕਿਉਂਕਿ ਇਸ ਚੀਜ਼ ਬਾਰੇ ਕਿਸੇ ਵੀ ਮੇਨਸਟ੍ਰੀਮ ਮੀਡੀਆ ਨੇ ਕੋਈ ਗੱਲ ਨਹੀਂ ਕੀਤੀ। ਲਗਭਗ 1.5 ਮਹੀਨੇ ਤੋਂ jagjit singh dallewal ਮਰਨ ਵਰਤ ਉੱਤੇ ਬੈਠੇ ਹੋਏ ਨੇ। ਉਹਨਾਂ ਦਾ MSP ਨੂੰ ਕਾਨੂੰਨੀ ਤੌਰ ਤੇ ਮਾਨਤਾ ਦਿਵਾਉਣ ਦਾ ਟੀਚਾ ਉਹਨਾਂ ਨੇ ਮਿੱਥਿਆ ਹੋਇਆ ਕਿ MSP ਨੂੰ ਕਾਨੂੰਨੀ ਮਾਨਤਾ ਦਿੱਤੀ ਜਾਵੇ। ਕਾਨੂੰਨੀ ਮਾਨਤਾ ਦੇਣ ਦਾ ਮਤਲਬ ਇਹ ਹੈ ਕਿ ਜੇਕਰ ਕੋਈ ਫਸਲ MSP ਤੋਂ ਥੱਲੇ ਖਰੀਦੀ ਜਾਂਦੀ ਹੈ ਤਾਂ ਉਹ ਗੈਰ ਕਾਨੂੰਨੀ ਹੋਵੇਗਾ ਅਤੇ ਕੋਈ ਵੀ ਬੰਦਾ ਜੇਕਰ ਕੋਈ ਫਸਲ ਖਰੀਦਣੀ ਚਾਹੁੰਦਾ ਹੈ ਕਿਸਾਨ ਤੋਂ, ਤਾਂ ਉਹ MSP ਤੋਂ ਉੱਤੇ ਹੀ ਖਰੀਦੇਗਾ। ਇਸ ਦਾ ਫਾਇਦਾ ਇਹ ਹੈ ਕਿ ਕਿਸਾਨਾਂ ਨੂੰ ਉਹਨਾਂ ਦੀ ਫਸਲ ਦਾ ਘੱਟੋ ਘੱਟ ਲਾਗਤ ਮੁੱਲ ਮਿਲ ਜਾਵੇਗਾ, ਜਿਸ ਦੇ ਨਾਲ ਉਹਨਾਂ ਦਾ ਨੁਕਸਾਨ ਨਹੀਂ ਹੋਵੇਗਾ। ਬਹੁਤ ਸਾਰੇ ਲੋਕਾਂ ਦਾ ਕਹਿਣਾ ਹੈ ਜਾਂ ਮੇਨ ਸਟ੍ਰੀਮ ਮੀਡੀਆ ਵੀ ਇਸ ਗੱਲ ਦੇ ਉੱਤੇ ਬਹੁਤ ਜ਼ਿਆਦਾ ਪ੍ਰਚਾਰ ਕਰ ਰਿਹਾ ਹੈ ਕਿ MSP ਨੂੰ ਦੇਣ ਦੇ ਲਈ ਲਗਭਗ 11 ਲੱਖ ਕਰੋੜ ਰੁਪਏ ਦਾ ਖਰਚਾ ਆਵੇਗਾ। ਹਾਲਾਂਕਿ ਆਪਣਾ 2024 ਦਾ ਬਜਟ ਹੀ ਲਗਭਗ 45 ਲੱਖ ਕਰੋੜ ਰੁਪਏ ਦਾ ਸੀਗਾ, ਤਾਂ ਤੀਜਾ ਹਿੱਸਾ ਜਾਂ ਚੌਥਾ ਹਿੱਸਾ ਤਾਂ MSP ਦੇਣ ਤੇ ਹੀ ਚਲਾ ਜਾਵੇਗਾ। ਬਹੁਤ ਸਾਰੇ ਲੋਕਾਂ ਦਾ ਇਹ ਤਰਕ ਹੈ। ਪਰ ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਇਸ ਚੀਜ਼ ਨੂੰ ਬਿਲਕੁਲ ਨਕਾਰ ਦਿੰਦੇ ਹਾਂ ਤੇ ਇਸ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ ਕਿ ਕਿਹੜੇ 5 ਤਰੀਕਿਆਂ ਦੇ ਨਾਲ ਜਿਹੜੀ MSP ਆ ਉਹਨੂੰ ਕਾਨੂੰਨੀ ਤੌਰ ਉੱਤੇ ਲਾਗੂ ਕੀਤਾ ਜਾ ਸਕਦਾ, ਜਿਸ ਦੇ ਨਾਲ ਸਰਕਾਰ ਦਾ ਵੀ ਫਾਇਦਾ ਹੋਵੇਗਾ, ਆਪਣਾ ਵਿਕਾਸ ਵੀ ਹੋਵੇਗਾ, EMPLOYMENT ਵੀ ਜਨਰੇਟ ਹੋਵੇਗੀ ਅਤੇ ਕਿਸਾਨਾਂ ਨੂੰ ਵੀ ਉਹਨਾਂ ਦਾ ਬਣਦਾ ਹੱਕ ਮਿਲ ਪਾਵੇਗਾ। ਇਹ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਅਹਿਮ ਹੋਣ ਵਾਲੀ ਹੈ, ਕਿਉਂਕਿ ਇਸ ਚੀਜ਼ ਬਾਰੇ ਕਿਸੇ ਵੀ ਮੇਨਸਟ੍ਰੀਮ ਮੀਡੀਆ ਨੇ ਕੋਈ ਗੱਲ ਨਹੀਂ ਕੀਤੀ। ਇਹ ਪੁਆਇੰਟ ਕਿਸਾਨਾਂ ਲਈ ਵੀ ਅਤੇ ਸਰਕਾਰ ਦੇ ਨੁਮਾਇੰਦਿਆਂ ਲਈ ਵੀ ਸੁਣਨੇ ਬਹੁਤ ਜ਼ਰੂਰੀ ਨੇ। ਸਭ ਤੋਂ ਪਹਿਲਾ ਤਰੀਕਾ MSP ਨੂੰ ਲਾਗੂ ਕਰਨ ਦਾ ਉਹ ਇਹ ਹੈ ਕਿ Decentralized Procurement System. Decentralized ਦਾ ਮਤਲਬ ਹੈ ਕਿ ਕੇਂਦਰਿਤ ਨਾ ਹੋ ਕੇ ਜਿਹੜਾ ਜਿਣਸ ਨੂੰ ਚੱਕਣ ਦਾ ਜਿਹੜਾ ਜ਼ਿੰਮੇਵਾਰੀ ਆ ਉਹ ਸਟੇਟਾਂ ਦੇ ਕੋਲ ਹੋਣੀ ਚਾਹੀਦੀ ਹੈ। ਅੱਜ ਦੇ ਸਮੇਂ ਦੇ ਵਿੱਚ ਜਿਹੜੀ ਵੀ ਜਿਣਸ ਕਿਸਾਨ ਦੀ ਆ, ਜਿਹੜੀ ਵੀ ਫਸਲ ਆ, ਉਹ ਸਾਰੀ FCI ਚੱਕਦਾ, ਸੈਂਟਰ ਗੌਰਮੈਂਟ ਵੱਲੋਂ ਚੱਕੀ ਜਾਂਦੀ ਹੈ। ਪਰ ਜੇਕਰ ਇਸ ਨੂੰ ਡੀਸੈਂਟਰਲਾਈਜ਼ ਕਰ ਦਿੱਤਾ ਜਾਵੇ, ਯਾਨੀ ਕਿ ਜਿੰਨੀ ਪੰਜਾਬ ਦੇ ਵਿੱਚ, ਜੇਕਰ ਪੰਜਾਬ ਦੀ ਉਦਾਹਰਨ ਲਈ ਜਾਵੇ, ਜਿੰਨੀ ਪੰਜਾਬ ਦੇ ਵਿੱਚ ਫਸਲ ਦੀ ਲੋੜ ਹੈ ਉਨੀ ਫਸਲ ਪੰਜਾਬ ਆਪ ਸਟੋਰ ਕਰ ਲਵੇ ਅਤੇ ਬਾਕੀ ਦੀ ਬਾਕੀ ਜਿਹੜੀ ਆ ਉਹ ਸੈਂਟਰ ਗੌਰਮੈਂਟ ਨੂੰ ਵੇਚ ਦੇਵੇ। ਇਹ ਇੱਕ ਬਹੁਤ ਜ਼ਰੂਰੀ ਤਰੀਕਾ ਹੈਗਾ ਜਿਹਨੂੰ ਡੀਸੈਂਟਰਲਾਈਜ਼ਡ ਪ੍ਰੋਕਿਉਰਮੈਂਟ ਸਿਸਟਮ ਦਾ ਨਾਮ ਦਿੱਤਾ ਜਾਂਦਾ ਹੈ, ਜਿਸ ਦੇ ਤਹਿਤ ਕਿਸਾਨਾਂ ਨੂੰ ਪੰਜਾਬ ਸਰਕਾਰ ਆ ਜਿਹੜੀ ਉਹ ਬਣਦਾ MSP ਦੇ ਉੱਤੇ ਉਹਨਾਂ ਦੀ ਫਸਲ ਖਰੀਦ ਸਕਦੀ ਹੈ ਅਤੇ ਜਿਹੜੀ ਉਹ ਫਸਲ ਅੱਗੇ ਸਕੀਮਾਂ ਤਹਿਤ ਲੋਕਾਂ ਦੇ ਵਿੱਚ ਵੰਡੀ ਜਾਂਦੀ ਹੈ ਜਾਂ ਵੇਚੀ ਜਾਂਦੀ ਹੈ, ਉਸ ਤਰੀਕੇ ਨਾਲ ਵੀ ਉਹ ਫਸਲ ਦੇ ਉੱਤੇ ਜਿਹੜਾ ਉਹ ਮੁੱਲ ਆ ਉਹ ਪ੍ਰਾਪਤ ਕੀਤਾ ਜਾ ਸਕਦਾ, ਜਿਸ ਦੇ ਨਾਲ ਸਰਕਾਰ ਨੂੰ ਵੀ ਫਾਇਦਾ ਹੋਵੇਗਾ ਅਤੇ ਕਿਸਾਨਾਂ ਨੂੰ ਵੀ MSP ਮਿਲ ਜਾਵੇਗੀ। ਇਸ ਪੱਖ ਦੇ ਵਿੱਚ ਇੱਕ ਬਹੁਤ ਜ਼ਿਆਦਾ ਜ਼ਰੂਰੀ ਪੁਆਇੰਟਸ ਨੇ ਉਹ ਨੋਟ ਕਰਨ ਵਾਲੇ ਨੇ। ਇੱਕ ਤਾਂ ਪੱਖ ਇਹ ਹੈ ਕਿ ਜਿਹੜਾ ਵੀ ਇੱਥੋਂ ਲਿਜਾਣ ਦਾ ਜਿਹੜਾ ਖਰਚਾ ਆਉਂਦਾ, ਟਰਾਂਸਪੋਰਟੇਸ਼ਨ ਦਾ ਖਰਚਾ ਆਉਂਦਾ ਸੈਂਟਰ ਗੌਰਮੈਂਟ ਦਾ ਜਾਂ ਸਟੇਟ ਗੌਰਮੈਂਟ ਦਾ ਉੱਥੇ ਪਹੁੰਚਾਉਣ ਦਾ FCI ਦੇ ਜਾਂ ਵੇਅਰ ਹਾਊਸਾਂ ਤੱਕ, ਉਹ ਆ ਜਿਹੜਾ ਉਸ ਟਰਾਂਸਪੋਰਟ ਦਾ ਖਰਚਾ ਉਹ ਬਿਲਕੁਲ ਘੱਟ ਜਾਵੇਗਾ, ਉਹਨਾਂ ਦਾ ਖਰਚਾ ਬਹੁਤ ਸੀਮਿਤ ਰਹਿ ਜਾਵੇਗਾ, ਕਿਉਂਕਿ ਜਿੰਨੀ ਫਸਲ ਦੀ ਲੋੜ ਨਹੀਂ ਹੋਵੇਗੀ ਪੰਜਾਬ ਨੂੰ, ਸਿਰਫ ਓਨੀ ਫਸਲ ਹੀ ਟਰਾਂਸਪੋਰਟ ਕਰਨੀ ਪਵੇਗੀ। ਦੂਜੀ ਗੱਲ ਇਹ ਹੈ ਕਿ ਸਟੇਟ ਦੀਆਂ ਲੋੜਾਂ ਦੇ ਲਈ ਅਨਾਜ ਆ ਜਿਹੜਾ ਉਹ ਪੰਜਾਬ ਸਰਕਾਰ ਸਟੋਰ ਕਰਕੇ ਰੱਖ ਸਕਦੀ ਹੈ। ਇਸ ਦੇ ਲਈ ਬਹੁਤ ਜ਼ਰੂਰੀ ਨੁਕਤਾ ਇਹ ਹੈ ਕਿ ਸਰਕਾਰ ਨੂੰ ਇਨਫਰਾਸਟਰਕਚਰ ਆ ਜਿਹੜਾ ਉਹ ਮੇਨਟੇਨ ਕਰਨਾ ਪਵੇਗਾ, ਨਵਾਂ ਇਨਫਰਾਸਟਰਕਚਰ, ਨਵੇਂ ਸਟੋਰੇਜ ਵੇਅਰ ਹਾਊਸ ਬਣਾਉਣੇ ਪੈਣਗੇ, ਜਿਸ ਦੇ ਨਾਲ ਉਹ ਫਸਲ ਕਿਸਾਨਾਂ ਦੀ ਸਟੋਰ ਕਰ ਸਕਦੇ ਨੇ। ਦੂਜਾ ਜਿਹੜਾ ਸਿਸਟਮ ਆ ਉਹ ਬਹੁਤ ਜ਼ਿਆਦਾ ਜ਼ਰੂਰੀ ਸਿਸਟਮ ਹੈ। ਇਹ ਬਹੁਤ ਅਸਲ ਦੇ ਵਿੱਚ ਇਹ ਕਾਰਪੋਰੇਟ ਦੇ ਹੱਕ ਦਾ ਸਿਸਟਮ ਵੀ ਹੈ ਥੋੜ੍ਹਾ ਜਿਹਾ, ਜਿਹਨੂੰ ਆਪਾਂ ਕਹਿ ਸਕਦੇ ਹਾਂ, ਕਿਉਂਕਿ ਇਹ ਜਿਹੜਾ ਸਿਸਟਮ ਹੈ ਇਹ ਅੱਜ ਦੇ ਸਮੇਂ ਦੇ ਵਿੱਚ ਬਹੁਤ ਚਰਚਾ ਇਹਦੇ ਸਿਸਟਮ ਦੇ ਉੱਤੇ ਹੋ ਰਹੀ ਹੈ। ਉਹ ਸਿਸਟਮ ਹੈ price deficiency payment scheme. Price deficiency, deficiency ਦਾ ਮਤਲਬ ਹੈ ਘਾਟ। ਇਸ ਦਾ ਮਤਲਬ ਹੈ ਜੇਕਰ ਕਿਸਾਨ ਕੋਲੋਂ ਜਿਹੜੀ ਫਸਲ ਹੈ ਉਹ 1000 ਰੁਪਏ ਤੇ ਖਰੀਦੀ ਗਈ ਹੈ ਅਤੇ ਫਸਲ ਦੀ MSP 2000 ਹੈ, ਤੇ ਜਿਹੜਾ ਬਣਦਾ 1000 ਰੁਪਏ ਦਾ ਘਾਟਾ ਹੈ ਉਹ ਸੈਂਟਰ ਗੌਰਮੈਂਟ ਜਾਂ ਸਟੇਟ ਗੌਰਮੈਂਟ ਪੂਰਾ ਕਰੇਗੀ। ਇਸ ਸਕੀਮ ਦੇ ਤਹਿਤ ਆ ਜਿਹੜਾ ਕੋਈ ਵੀ ਬੰਦਾ ਆਪਦੀ ਫਸਲ ਕਿਤੇ ਵੀ ਵੇਚ ਸਕਦਾ, ਉਹ ਆਪਣੇ ਬਿੱਲ ਦਿਖਾ ਕੇ ਜਾਂ ਉਹ ਬਿੱਲਾਂ ਦੇ ਤਹਿਤ ਆਪਣੇ ਸਰਕਾਰ ਉਸ ਦਾ ਜਿਹੜਾ ਘਾਟਾ MSP ਦਾ ਜਿਹੜਾ ਬਚਿਆ ਉਹ ਸਰਕਾਰ ਪੂਰਾ ਕਰੇਗੀ। ਇਹ ਸਿਸਟਮ ਆ ਜਿਹੜਾ ਉਹ ਜ਼ਿਆਦਾਤਰ ਦਾਲਾਂ ਵਾਲੀਆਂ ਫਸਲਾਂ ਜਾਂ ਤੇਲ ਵਾਲੀਆਂ ਫਸਲਾਂ ਦੇ ਲਈ ਬਹੁਤ ਸਹਾਈ ਹੋ ਸਕਦਾ, ਕਿਉਂਕਿ ਅਕਸਰ ਹੀ ਜਿਵੇਂ ਆਪਾਂ ਮੂੰਗੀ ਦੀ ਗੱਲ ਕਰਦੇ ਹਾਂ, ਮੂੰਗੀ ਆ ਜਿਹੜੀ ਉਹਦੀ MSP 5500 6000 ਰੁਪਈਆ ਲਗਭਗ ਰੱਖ ਦਿੱਤੀ ਜਾਂਦੀ ਹੈ, ਪਰ ਉਸ ਦਾ ਰੇਟ ਆ ਉਹ 2000, 3000, 2500 ਇਹ ਇੱਥੇ ਕੁ ਜੇ ਵਿਕਦੀ ਹੈ ਕਈ ਵਾਰ। ਤਾਂ ਉਹ ਜਿਹੜੀ MSP ਦਾ ਜਿਹੜਾ ਬਾਕੀ ਹਿੱਸਾ ਜਿਹੜਾ ਰਹਿੰਦਾ ਉਹ ਗੌਰਮੈਂਟ ਉਹਨਾਂ ਨੂੰ ਪੇ ਕਰ ਸਕਦੀ, ਜਿਸ ਦੇ ਨਾਲ ਉਹ ਮਾਰਕੀਟ ਦੇ ਵਿੱਚ ਵੀ ਦਾਲਾਂ ਦੀ ਕੀਮਤ ਆ ਜਿਹੜੀ ਉਸ ਹਿਸਾਬ ਨਾਲ ਬਣੀ ਰਹਿੰਦੀ ਹੈ ਅਤੇ ਕਿਸਾਨਾਂ ਨੂੰ ਵੀ ਉਹਨਾਂ ਦਾ ਬਣਦਾ ਹੱਕ ਮਿਲ ਜਾਂਦਾ। ਦੂਜੀ ਗੱਲ ਇਹ ਹੈ ਕਿ ਇਸ ਸਿਸਟਮ ਤਹਿਤ ਜਿਹੜੇ ਕਿਸਾਨ ਆ ਉਹ ਆਪਣੀ ਫਸਲ ਨੂੰ ਓਪਨ ਮਾਰਕੀਟ ਦੇ ਵਿੱਚ ਵੇਚਣ ਦੇ ਲਈ ਬਹੁਤ ਜ਼ਿਆਦਾ ਪ੍ਰੇਰਿਤ ਹੋ ਸਕਦੇ ਆ। ਓਪਨ ਮਾਰਕੀਟ ਦਾ ਮਤਲਬ ਹੈ ਉਹਨਾਂ ਨੂੰ ਪਤਾ ਹੈ ਕਿ ਜੇਕਰ ਸਾਡੀ ਫਸਲ ਘੱਟ ਰੇਟ 'ਤੇ ਵਿਕੀ ਤਾਂ ਸਾਨੂੰ ਜਿਹੜਾ ਘਾਟਾ ਉਹ ਸਰਕਾਰ ਪੂਰਾ ਕਰ ਹੀ ਦੇਵੇਗੀ, ਜਿਸ ਦੇ ਨਾਲ ਕਿਸਾਨ ਆ ਜਿਹੜਾ ਉਹ ਖੁੱਲ੍ਹੀ ਮੰਡੀ ਦੇ ਵਿੱਚ ਖੇਡ ਸਕਦਾ। ਜੇਕਰ ਉਹ ਕਿਸਾਨਾਂ ਨੂੰ MSP ਤੋਂ ਵੱਧ ਰੇਟ ਮਿਲਦਾ ਕਿਸੇ ਸਮੇਂ ਤਾਂ ਇਹ ਤਾਂ ਕਿਸਾਨਾਂ ਦਾ ਫਾਇਦਾ ਹੀ ਫਾਇਦਾ। ਤਾਂ ਓਪਨ ਮਾਰਕੀਟ ਦਾ ਵੀ ਇਹਦੇ ਨਾਲ ਲਿੰਕ, ਜਿਹਦੇ ਨਾਲ ਇਹ ਕਾਰਪੋਰੇਟ ਦੇ ਨਾਲ ਅਲਾਈਨ ਹੋ ਕੇ ਇਹ ਸਿਸਟਮ ਚੱਲ ਸਕਦਾ। ਇਸ ਦਾ ਇੱਕ ਬਹੁਤ ਵੱਡਾ ਫਾਇਦਾ ਇਹ ਹੈ ਕਿ ਜਿਹੜਾ ਗੌਰਮੈਂਟ ਅਨਾਜ ਨੂੰ ਸਟੋਰ ਕਰਦੀ ਹੈ, ਇਹਨਾਂ ਚੀਜ਼ਾਂ ਨੂੰ, ਫਸਲਾਂ ਨੂੰ ਸਟੋਰ ਕਰਦੀ ਹੈ, ਉਹਨਾਂ ਨੂੰ ਸਟੋਰ ਕਰਨ ਦੀ ਲੋੜ ਨਹੀਂ ਪੈਣੀ, ਕਿਉਂਕਿ ਜਿਹੜਾ ਸਟੋਰੇਜ ਆ ਉਹ ਜਿਹੜੇ ਪ੍ਰਾਈਵੇਟ ਪਲੇਅਰ ਆ ਉਹਨਾਂ ਨੇ ਫਸਲ ਚੱਕ ਲੈਣੀ ਹੈ, ਕਿਸਾਨਾਂ ਨੂੰ ਜਿਹੜੀ ਉਹ ਪ੍ਰਾਈਜ਼ ਮਿਲ ਜਾਣਾ, ਤਾਂ ਫਸਲ ਦੀ ਜ਼ਿੰਮੇਵਾਰੀ ਜਿਹੜੀ ਉਹ ਗੌਰਮੈਂਟ ਦੇ ਉੱਤੋਂ ਘੱਟ ਜਾਵੇਗੀ, ਜਿਹਦੇ ਨਾਲ ਗੌਰਮੈਂਟ ਦਾ ਖਰਚਾ ਵੀ ਬਚੇਗਾ ਤੇ ਉਹਨਾਂ ਨੂੰ ਸਟੋਰੇਜ ਹਾਊਸ ਜ਼ਿਆਦਾ ਖੋਲ੍ਹਣ ਦੀ ਲੋੜ ਨਹੀਂ ਪੈਣੀ। ਪਰ ਇਹ ਜਿਹੜਾ ਸਿਸਟਮ ਹੈ ਇਸ ਨੂੰ ਲਾਗੂ ਕਰਨਾ ਬਹੁਤ ਜ਼ਿਆਦਾ ਮੁਸ਼ਕਲ ਹੈ, ਕਿਉਂਕਿ ਇਸ ਦੇ ਵਿੱਚ ਕਰਪਸ਼ਨ ਦੇ ਬਹੁਤ ਜ਼ਿਆਦਾ ਚਾਂਸ ਵੱਧ ਸਕਦੇ ਨੇ, ਕਿਉਂਕਿ ਪ੍ਰਾਈਜ਼ ਆ ਜਿਹੜੀ ਉਹ ਬਿੱਲਾਂ ਦੀ ਜਿਹੜੀ ਉਹਦੇ ਵਿੱਚ ਫਲਕਚੁਏਸ਼ਨ ਕਰਕੇ ਬਿੱਲਾਂ ਨੂੰ ਜਿਹੜਾ ਗਲਤ ਸ਼ੋਅ ਕਰਕੇ ਸਰਕਾਰ ਤੋਂ ਵੱਧ ਪੈਸੇ ਲਏ ਜਾ ਸਕਦੇ ਨੇ, ਜਾਂ ਇਸ ਤਰੀਕੇ ਨਾਲ ਕਰਪਸ਼ਨ ਦੇ ਬਹੁਤ ਜ਼ਿਆਦਾ ਇਹਦੇ ਵਿੱਚ ਅਸਾਰ ਨਜ਼ਰ ਆਉਂਦੇ ਨੇ। ਇਹ ਸਿਸਟਮ ਦੇ ਇੱਕ ਦੋ ਖਾਮੀਆਂ ਵੀ ਨੇ ਜਿਨ੍ਹਾਂ ਉੱਤੇ ਚਰਚਾ ਹੋ ਸਕਦੀ ਹੈ। ਤੀਜਾ ਜਿਹੜਾ ਪ੍ਰੈਕਟੀਕਲ ਵੇ ਆ MSP ਨੂੰ ਦੇਣ ਦਾ ਉਹ ਹੈਗਾ FPOs। FPOs ਦਾ ਮਤਲਬ ਹੈ ਫਾਰਮਰ ਪ੍ਰੋਡਿਊਸਰ ਆਰਗੇਨਾਈਜੇਸ਼ਨ। ਜਿਹੜੇ ਕਿਸਾਨ ਕਿਸੇ ਆਪਣੀ ਫਸਲ ਦਾ ਉਤਪਾਦਨ ਕਰਦੇ ਆ, ਜੇਕਰ ਉਹ ਇਕੱਠੇ ਹੋ ਕੇ ਆਪਣੀ ਇੱਕ ਸੰਸਥਾ ਬਣਾ ਲੈਂਦੇ ਆ, ਆਪਣੀ ਇੱਕ ਆਰਗੇਨਾਈਜੇਸ਼ਨ ਬਣਾ ਲੈਂਦੇ ਆ, ਅਤੇ ਉਹ ਜਿਹੜੀ ਆਰਗੇਨਾਈਜੇਸ਼ਨ ਆ ਉਸ ਦੇ ਤਹਿਤ ਜੇਕਰ ਉਹ ਆਪਣਾ ਇੱਕ ਤਰ੍ਹਾਂ ਦੀ ਫਸਲ ਲਗਾ ਕੇ ਉਸ ਫਸਲ ਦੀ ਮਾਰਕੀਟਿੰਗ ਕਰਦੇ ਆ ਇੰਡੀਪੈਂਡੈਂਟ ਤੌਰ ਤੇ, ਆਪਣੀ ਸੰਸਥਾਗਤ ਤੌਰ ਤੇ, ਤਾਂ ਉਹ ਆਪਣੀ ਫਸਲ ਆ ਜਿਹੜੀ ਉਹ ਆਪਣਾ ਇੱਕ ਬ੍ਰਾਂਡ ਕ੍ਰੀਏਟ ਕਰ ਸਕਦੇ ਆ। ਇਸ ਦੀ ਇੱਕ ਬਹੁਤ ਵੱਡੀ ਐਗਜ਼ਾਮਪਲ ਹੈ ਸਹਿਯਾਦਰੀ ਫਾਰਮਸ, ਜੋ ਕਿ ਮਹਾਰਾਸ਼ਟਰ ਦੀ ਇੱਕ ਫਰਮ ਹੈ ਜਿਹਦੇ ਵਿੱਚ ਲਗਭਗ 5000 ਤੋਂ ਵੱਧ ਕਿਸਾਨ ਆ ਜਿਹੜੇ ਉਹ ਰਜਿਸਟਰਡ ਨੇ। ਉਹ 5000 ਤੋਂ ਵੱਧ ਕਿਸਾਨ ਆ ਉਹ ਸਬਜ਼ੀਆਂ ਅਤੇ ਫਲ ਉਗਾਉਂਦੇ ਨੇ ਅਤੇ ਉਹ ਆਪਣੇ ਬ੍ਰਾਂਡ ਦੇ ਅੰਡਰ ਉਸ ਦੀ ਮਾਰਕੀਟਿੰਗ ਕਰਦੇ ਨੇ ਤੇ ਉਹ ਜਿਹੜੇ ਫਲ ਤੇ ਸਬਜ਼ੀਆਂ ਨੇ ਉਹ ਬਾਹਰ ਐਕਸਪੋਰਟ ਹੁੰਦੇ ਨੇ। ਇਸ ਤਰੀਕੇ ਦੇ ਨਾਲ ਗੌਰਮੈਂਟ ਦੀ ਇੰਟਰਵੈਂਸ਼ਨ ਵੀ ਉਹਦੇ ਵਿੱਚੋਂ ਘੱਟ ਗਈ ਹੈ, ਅਤੇ ਦੂਜੇ ਕਾਰਪੋਰੇਟ ਦੀ ਇੰਟਰਵੈਂਸ਼ਨ ਵੀ ਉਹਦੇ ਵਿੱਚੋਂ ਘੱਟ ਗਈ ਹੈ। ਜਿਹੜਾ ਕਿਸਾਨਾਂ ਦਾ ਸਮੂਹ ਆ, ਕਿਸਾਨਾਂ ਦਾ ਗਰੁੱਪ ਆ, ਉਹ ਇੱਕ ਇੰਡੀਪੈਂਡੈਂਟ ਕਾਰਪੋਰੇਟ ਦੇ ਰੂਪ ਦੇ ਵਿੱਚ ਵਿਚਰ ਰਿਹਾ। ਇਹ ਇੱਕ ਬਹੁਤ ਵੱਡਾ ਪ੍ਰੈਕਟੀਕਲ ਤਰੀਕਾ ਹੈ ਜਿਹਦੇ ਨਾਲ MSP ਖੈਰ ਆਪਾਂ ਨਹੀਂ ਕਹਿ ਸਕਦੇ, ਪਰ MSP ਤੋਂ ਵਧੀਆ ਮੁੱਲ ਆ ਜਿਹੜਾ ਉਹ ਕਿਸਾਨ ਆਪਣੀ ਫਸਲ ਦਾ ਲੈ ਸਕਦੇ ਆ, FPOs ਯਾਨੀ ਕਿ ਫਾਰਮਰ ਪ੍ਰੋਡਿਊਸਰ ਆਰਗੇਨਾਈਜੇਸ਼ਨ ਨੂੰ ਬਣਾ ਕੇ। ਇਸ ਆਰਗੇਨਾਈਜੇਸ਼ਨ ਨੂੰ ਬਣਾਉਣ ਦੇ ਵਿੱਚ ਕਈ ਤਰ੍ਹਾਂ ਦੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਪ੍ਰਾਈਵੇਟ ਸੈਕਟਰ ਦੀ ਭਲਾ ਇਨਵੋਲਵਮੈਂਟ ਘੱਟ ਹੈ, ਪਰ ਇਹ ਜਿਹੜੀ ਮੈਨੇਜਮੈਂਟ ਆ, ਇਹ ਜਿਹੜੀ ਆਰਗੇਨਾਈਜੇਸ਼ਨ ਹੈ, ਇਹਨੂੰ ਮੈਨੇਜ ਕਰਨ ਲਈ ਬਹੁਤ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ, ਕਿਉਂਕਿ ਕਿਸਾਨ ਆ ਜਿਹੜੇ ਉਹਨਾਂ ਦਾ ਕੋਆਪਰੇਸ਼ਨ ਬਣਾਉਣਾ, ਜਿਵੇਂ ਅਮੂਲ ਦੇ ਵਿੱਚ ਬਹੁਤ ਜ਼ਿਆਦਾ ਕਿਸਾਨ ਆ ਜਿਹੜੇ ਉਹ ਰਜਿਸਟਰਡ ਨੇ, ਉਹ ਆਪਣੀ ਫਸਲ ਨੂੰ ਅਮੂਲ ਦੇ ਬ੍ਰਾਂਡ ਤਹਿਤ ਵੇਚਦੇ ਨੇ। ਉਹਦੇ ਵਿੱਚ ਗੌਰਮੈਂਟ ਦੀ ਇੰਟਰਵੈਂਸ਼ਨ ਨਹੀਂ ਹੈ, ਉਸ ਦੇ ਵਿੱਚ ਕਿਸੇ ਹੋਰ ਪ੍ਰਾਈਵੇਟ ਪਲੇਅਰ ਦੀ ਇੰਟਰਵੈਂਸ਼ਨ ਨਹੀਂ ਹੈ। ਕਦੇ ਨਾ ਕਦੇ ਜਿਹੜਾ ਪੂੰਜੀਵਾਦ ਆ, ਪੂੰਜੀਵਾਦ ਦੇ ਨਾਲ ਅਲਾਈਨ ਹੋ ਕੇ ਤਾਂ ਚੱਲਣਾ ਹੀ ਪੈਣਾ, ਕਿਉਂਕਿ ਜੇਕਰ ਅਸੀਂ ਇਹਨਾਂ ਦੇ ਨਾਲ ਅਲਾਈਨ ਹੋ ਕੇ ਨਹੀਂ ਚੱਲਾਂਗੇ, ਕਦੇ ਨਾ ਕਦੇ ਜਿਹੜੇ ਪੈਸੇ ਵਾਲੇ ਲੋਕ ਆ ਉਹ ਸਾਡੇ ਵਿੱਚ ਵੜ ਕੇ ਇਸ ਸਿਸਟਮ ਨੂੰ ਖਰਾਬ ਤਾਂ ਕਰਨਗੇ ਹੀ ਕਰਨਗੇ, ਜਾਂ ਕਰ ਵੀ ਰਹੇ ਆ ਅੱਜ ਦੇ ਸਮੇਂ ਦੇ ਵਿੱਚ। ਇਸ ਕਰਕੇ ਕਿਸਾਨਾਂ ਨੂੰ ਇਕੱਠੇ ਹੋ ਕੇ ਅਜਿਹੀਆਂ ਆਰਗੇਨਾਈਜੇਸ਼ਨਸ ਤਿਆਰ ਕਰਨੀਆਂ ਚਾਹੀਦੀਆਂ। ਡਿਸਟ੍ਰਿਕਟ ਲੈਵਲ 'ਤੇ ਜਾਂ ਬਲਾਕ ਲੈਵਲ 'ਤੇ ਵੀ ਕਿਸਾਨਾਂ ਦੇ ਸੰਗਠਨ ਤਿਆਰ ਹੋ ਸਕਦੇ ਆ, ਜਿਹੜੇ ਕਿ ਇੱਕੋ ਤਰ੍ਹਾਂ ਦੀ ਫਸਲ, ਜਿਵੇਂ ਕਿ ਫਿਰੋਜ਼ਪੁਰ ਦੇ ਵਿੱਚ ਮਿਰਚ ਆ ਜਿਹੜੀ, ਉਹ ਬਹੁਤ ਜ਼ਿਆਦਾ ਵਧੀਆ ਕੁਆਲਿਟੀ ਦੀ ਹੁੰਦੀ ਹੈ, ਤਾਂ ਉਹ ਜਿਹੜੀ ਮਿਰਚ ਆ ਉਹ ਜੇਕਰ ਕਿਸਾਨ ਆ ਆਪਣੇ ਇੱਕ ਆਰਗੇਨਾਈਜੇਸ਼ਨ ਦੇ ਰੂਪ ਵਿੱਚ ਉਹਦੀ ਬ੍ਰਾਂਡਿੰਗ ਕਰਦੇ ਆ, ਤਾਂ ਉਹ ਉਹਨਾਂ ਨੂੰ ਬਹੁਤ ਜ਼ਿਆਦਾ ਮੁਨਾਫਾ ਮਿਲ ਸਕਦਾ। ਚੌਥਾ ਜਿਹੜਾ ਪ੍ਰੈਕਟੀਕਲ ਵੇ ਆ, ਉਹ ਬਹੁਤ ਜ਼ਰੂਰੀ ਤਰੀਕਾ ਹੈ ਜਿਹਦੇ ਨਾਲ MSP ਨੂੰ ਲਾਗੂ ਕੀਤਾ ਜਾ ਸਕਦਾ, ਅਤੇ ਇਹੀ ਸਿਰਫ ਇੱਕੋ ਇੱਕ ਤਰੀਕਾ ਜਿਹਦੇ ਨਾਲ ਡਿਵਰਸੀਫਿਕੇਸ਼ਨ ਯਾਨੀ ਕਿ ਫਸਲੀ ਵਿਭਿੰਨਤਾ ਜਿਹੜੀ ਲਿਆਂਦੀ ਜਾ ਸਕਦੀ ਹੈ। ਚੌਥਾ ਜਿਹੜਾ ਤਰੀਕਾ ਜਿਹਦੇ ਨਾਲ MSP ਹੈ ਜਿਹੜੀ ਉਹ ਪ੍ਰੈਕਟੀਕਲ ਤਰੀਕੇ ਦੇ ਨਾਲ ਦਿੱਤੀ ਜਾ ਸਕਦੀ ਹੈ, ਉਹ ਹੈ Public distribution system ਨੂੰ ਵਧਾਉਣਾ। Public distribution system ਉਹ ਸਿਸਟਮ ਹੈ ਜਿਹਦੇ ਨਾਲ ਅੱਜ ਦੇ ਸਮੇਂ ਦੇ ਵਿੱਚ ਲਗਭਗ 80 ਕਰੋੜ ਭਾਰਤੀਆਂ ਨੂੰ ਮੁਫਤ ਅਨਾਜ ਸਰਕਾਰ ਵੱਲੋਂ ਵੰਡਿਆ ਜਾ ਰਿਹਾ। ਜੇਕਰ ਇਸ ਅਨਾਜ ਦੇ ਵਿੱਚ ਦਾਲਾਂ ਹੋ ਗਈਆਂ ਜਾਂ ਜਵਾਰ ਜਾਂ ਮੱਕੀ, ਜੇਕਰ ਇਹਨਾਂ ਨੂੰ ਐਡ ਕਰ ਦਿੱਤਾ ਜਾਵੇ, ਇਹਨਾਂ ਨੂੰ ਵੀ ਨਾਲ ਨਾਲ ਦੇ ਦਿੱਤਾ ਜਾਵੇ, ਇੱਕ ਤਾਂ ਉਹਦੇ ਨਾਲ ਜਿਹੜੀ ਮਾਲ ਨਿਊਟ੍ਰੀਸ਼ਨ ਦੀ ਸਮੱਸਿਆ ਜਿਹਦੇ ਨਾਲ ਬਹੁਤ ਜ਼ਿਆਦਾ ਕਮਜ਼ੋਰੀ ਫੈਲ ਰਹੀ ਹੈ, ਲੋਕਾਂ ਨੂੰ ਕੁਪੋਸ਼ਣ ਦਾ ਸ਼ਿਕਾਰ ਹੋ ਰਹੇ ਨੇ, ਉਹਨੂੰ ਘਟਾਇਆ ਜਾ ਸਕਦਾ। ਦੂਜੀ ਗੱਲ ਇਹ ਹੈ ਕਿ ਲੋਕ ਆ ਜਿਹੜੇ ਉਹ MSP ਦੇ ਉੱਤੇ ਉਹਨਾਂ ਨੂੰ ਚੰਗਾ ਰੇਟ ਮਿਲੂਗਾ ਸਰਕਾਰ ਵੱਲੋਂ, ਕਿਉਂਕਿ ਉਹ ਅਲਟੀਮੇਟਲੀ ਪਬਲਿਕ ਤੱਕ ਜਾਣੀ ਹੈ। ਸਰਕਾਰ ਉਸ ਨੂੰ ਚੰਗਾ ਰੇਟ ਦੇਊਗੀ ਕਿਸਾਨ ਨੂੰ। ਕਿਸਾਨ ਆ ਜਿਹੜੇ ਉਹ ਹੋਰ ਦਾਲਾਂ ਵਾਲੀਆਂ ਫਸਲਾਂ ਜਾਂ ਜਵਾਰ ਜਾਂ ਬਾਜਰਾ ਜਾਂ ਮੱਕੀ ਬੀਜਣ ਦੇ ਲਈ ਪ੍ਰੇਰਿਤ ਹੋਣਗੇ, ਕਿਉਂਕਿ ਜਿਹੜੀ ਉਹ ਜਵਾਰ, ਬਾਜਰਾ, ਮੱਕੀ ਆ, ਉਹਦੀ ਲਾਗਤ ਆ ਜਿਹੜੀ ਉਹ ਸਿਰਫ ਆਮ ਕੰਜ਼ਿਊਮਰ ਨਹੀਂ ਕਰਨਗੇ, ਉਹ ਲਗਭਗ 80 ਕਰੋੜ ਭਾਰਤੀਆਂ ਤੱਕ ਪਹੁੰਚੂਗੀ ਜਿਹੜੇ ਕਿ Public distribution system ਦਾ ਹਿੱਸਾ ਨੇ, ਜਿਨ੍ਹਾਂ ਦੇ ਰਾਸ਼ਨ ਕਾਰਡ ਲੱਗੇ ਹੋਏ ਨੇ, ਜਿਨ੍ਹਾਂ ਨੂੰ ਜਿਹੜੀ ਗੌਰਮੈਂਟ ਅਨਾਜ ਦਿੰਦੀ ਹੈ। ਜੇਕਰ ਉਹ ਅਨਾਜ ਦੇ ਵਿੱਚ ਦਾਲਾਂ ਵੀ ਜਾਂਦੀਆਂ ਨੇ ਤਾਂ ਇਹ ਬਹੁਤ ਵੱਡੇ ਤਰੀਕੇ ਨਾਲ ਇੱਕ ਕਿਸਾਨ ਡਿਵਰਸੀਫਿਕੇਸ਼ਨ ਦੇ ਵਿੱਚ ਮੁੜ ਸਕਦੇ ਨੇ। ਇਸ ਦੇ ਵਿੱਚ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਆ ਸਕਦੀਆਂ, ਜਿਹਦੇ ਵਿੱਚ ਕਰਪਸ਼ਨ ਦੀ ਸਮੱਸਿਆ ਬਹੁਤ ਜ਼ਿਆਦਾ, ਜਿਵੇਂ ਕਿ ਫਸਲ ਤਾਂ ਕਿਸਾਨ ਵੱਲੋਂ ਸਰਕਾਰ ਦੇ ਰੂਪ 'ਚ ਲੈ ਲਈ, ਪਰ ਉਹ ਫਸਲ ਜਿਹੜੀ ਉਹ ਲੋਕਾਂ ਤੱਕ ਨਹੀਂ ਪਹੁੰਚੀ, ਪਬਲਿਕ ਤੱਕ ਨਹੀਂ ਪਹੁੰਚੀ, ਤਾਂ ਉਹ ਫਸਲ ਆ ਜਿਹੜੀ ਉਹ ਪ੍ਰਾਈਵੇਟ ਤੌਰ 'ਤੇ ਵੇਚ ਦਿੱਤੀ ਜਾਂਦੀ ਹੈ ਅਧਿਕਾਰੀਆਂ ਵੱਲੋਂ, ਇਹ ਇੱਕ ਬਹੁਤ ਵੱਡਾ ਸਮੱਸਿਆ ਕਰਪਸ਼ਨ ਦੀ। ਦੂਜੀ ਗੱਲ ਇਹ ਹੈ ਕਿ ਸਰਕਾਰ ਦੇ ਉੱਤੇ ਫਾਈਨੈਂਸ਼ੀਅਲ ਬਰਡਨ ਆ ਜਿਹੜਾ ਉਹ ਵਧੂਗਾ, ਪਰ ਹਾਲਾਂਕਿ ਸਰਕਾਰ ਤਾਂ ਸਰਕਾਰ ਹੀ ਹੈ, ਸਰਕਾਰ ਇਸ ਫਾਈਨੈਂਸ਼ੀਅਲ ਬਰਡਨ ਨੂੰ ਮੈਨੇਜ ਕਰ ਸਕਦੀ ਹੈ। ਤਾਂ ਇਹ ਸਿਸਟਮ ਆ ਜਿਹੜਾ ਉਹ ਲੋਕਾਂ ਦੀ ਮੰਗ ਇਹ ਹੋਣੀ ਚਾਹੀਦੀ ਹੈ ਕਿ ਅਜਿਹੇ ਤਰੀਕੇ ਦੇ ਨਾਲ ਲੋਕਾਂ ਨੂੰ ਪ੍ਰੇਰਿਆ ਜਾਵੇ ਡਾਇਵਰਸੀਫਿਕੇਸ਼ਨ ਕਰਨ ਦੇ ਲਈ। ਡੂੰਘੇ ਤਰੀਕੇ ਦੇ ਨਾਲ ਇਹ ਇੱਕ ਇਨਡਾਇਰੈਕਟ ਜਾਂ ਡਾਇਰੈਕਟ ਤਰੀਕਾ ਹੈਗਾ ਜਿਹਦੇ ਨਾਲ ਲੋਕ ਫਸਲੀ ਵਿਭਿੰਨਤਾ ਤੱਕ ਵੀ ਮੁੜ ਸਕਦੇ ਨੇ ਅਤੇ ਉਹਨਾਂ ਨੂੰ ਇੱਕ ਚੰਗਾ ਰੇਟ ਵੀ ਮਿਲ ਸਕਦਾ ਆਪਣੀ ਫਸਲ ਦਾ। ਪੰਜਵਾਂ ਤੇ ਜਿਹੜਾ ਆਖਰੀ ਤਰੀਕਾ ਉਹ ਹੈਗਾ ਹੈ ਪ੍ਰਾਈਸ ਸਟੇਬਲਾਈਜੇਸ਼ਨ ਫੰਡ। ਇਹਦਾ ਮਤਲਬ ਇਹ ਹੈ ਜਿਹੜੀ ਗੌਰਮੈਂਟ ਆ ਉਹ ਕਿਸੇ ਵੀ ਚੀਜ਼ ਦੇ ਜਿਹੜੇ ਮੁੱਲ ਆ ਉਹਨਾਂ ਨੂੰ ਦੇਖੇ, ਮਾਰਕੀਟ ਦੇ ਹਿਸਾਬ ਨਾਲ ਉਹਨਾਂ ਤੇ ਨਜ਼ਰ ਰੱਖੇ ਅਤੇ ਜੇਕਰ ਕਿਸੇ ਚੀਜ਼ ਦੇ ਮੁੱਲ ਬਹੁਤ ਜ਼ਿਆਦਾ ਵੱਧਦੇ ਨੇ ਤਾਂ ਸਰਕਾਰ ਉਹਨਾਂ ਮੁੱਲਾਂ ਦੇ ਉੱਤੇ ਨਿਯੰਤਰਣ ਕਰੇ। ਜਿਵੇਂ ਅੱਜ ਦੇ ਸਮੇਂ ਦੇ ਵਿੱਚ ਗੋਭੀ ਮਿਲ ਰਹੀ ਹੈ 5 ਰੁਪਏ ਕਿਲੋ ਜਾਂ 3-4 ਰੁਪਏ ਕਿਲੋ ਮਿਲ ਰਹੀ ਹੈ, 2 ਰੁਪਏ ਕਿਲੋ ਮਿਲ ਰਹੀ ਹੈ, ਤਾਂ ਉਹ ਜਿਹੜੀ ਗੋਭੀ ਹੈ ਉਹ ਜਦੋਂ ਉਸਦੀ ਕਮੀ ਸੀ ਪਰ ਉਸਦੀ ਡਿਮਾਂਡ ਵੱਧ ਸੀ ਤਾਂ ਉਹ ਗੋਭੀ ਦੀ ਕੀਮਤ 70-70 80-80 ਰੁਪਏ ਕਿਲੋ ਸੀ, ਕਿਉਂਕਿ ਉਦੋਂ ਜਿਹੜੀ ਡਿਮਾਂਡ ਵੱਧ ਸੀ ਉਦੋਂ ਗੋਭੀ ਬਹੁਤ ਘੱਟ ਸੀਗੀ। ਜਿਵੇਂ ਕਾਰਪੋਰੇਟ ਇਹੀ ਕਰਦਾ, ਕਾਰਪੋਰੇਟ ਫਸਲ ਨੂੰ ਸਟੋਰ ਕਰ ਲੈਂਦਾ, ਜਦੋਂ ਲੋਕਾਂ ਨੂੰ ਲੋੜ ਹੁੰਦੀ ਹੈ ਪਰ ਮਿਲਦੀ ਨਹੀਂ ਤਾਂ ਉਸ ਨੂੰ ਮਹਿੰਗੇ ਭਾਅ ਵੇਚਿਆ ਜਾਂਦਾ। ਜੇਕਰ ਕੋਈ ਕਾਰਪੋਰੇਟ ਅਜਿਹਾ ਕਰਦਾ, ਸਰਕਾਰ ਨੂੰ ਇਸ ਚੀਜ਼ ਤੇ ਪਹਿਲਾਂ ਹੀ ਧਿਆਨ ਦੇਣਾ ਚਾਹੀਦਾ ਆਪਣੇ ਸਿਸਟਮ ਦੇ ਜ਼ਰੀਏ, ਮੈਨੇਜਮੈਂਟ ਦੇ ਜ਼ਰੀਏ, ਕਿ ਉਹ ਜਿਹੜੀ ਜਦੋਂ ਫਸਲ ਜ਼ਿਆਦਾ ਹੈ ਤਾਂ ਉਸਨੂੰ ਆਪਦੇ ਵੇਅਰ ਹਾਊਸ ਦੇ ਵਿੱਚ ਸਟੋਰ ਕਰੇ ਸਬਜ਼ੀਆਂ ਨੂੰ, ਪੈਰੀਸ਼ੇਬਲ ਗੁੱਡਸ ਆ ਜਿਹੜੇ ਖਰਾਬ ਹੋ ਸਕਦੇ ਆ, ਸ਼ਿਮਲਾ ਮਿਰਚ ਹੋ ਗਈ ਜਾਂ ਵੈਂਗਣੀ ਹੋ ਗਈ, ਉਹਨਾਂ ਨੂੰ ਆਪ ਸਟੋਰ ਕਰੇ। ਪਰ ਜਦੋਂ ਉਹਨਾਂ ਦੀ ਦਿੱਕਤ ਆਉਂਦੀ ਹੈ, ਕਹਿਣ ਦਾ ਮਤਲਬ ਉਹਨਾਂ ਦੀ ਕਿੱਲਤ ਆਉਂਦੀ ਹੈ, ਜਦੋਂ ਉਹਨਾਂ ਦੇ ਰੇਟ ਵੱਧ ਸਕਦੇ ਨੇ ਮਾਰਕੀਟ ਦੇ ਵਿੱਚ, ਉਦੋਂ ਸਰਕਾਰ ਆਪਣੇ ਜਿਹੜੇ ਇਹ ਸਬਜ਼ੀਆਂ ਹੈਗੀਆਂ ਜਾਂ ਫਲ ਹੈਗੇ ਆ ਇਹਨਾਂ ਨੂੰ ਹੌਲੀ ਹੌਲੀ ਮਾਰਕੀਟ ਦੇ ਵਿੱਚ ਰਿਲੀਜ਼ ਕਰੇ, ਜਿਹਦੇ ਨਾਲ ਜਿਹੜੀ ਆਮ ਜਨਤਾ ਹੈ ਉਹਨਾਂ ਨੂੰ ਇੱਕ ਸਹੀ ਰੇਟ ਦੇ ਉੱਤੇ ਸਬਜ਼ੀ ਮਿਲ ਸਕਦੀ ਹੈ, ਫਲ ਮਿਲ ਸਕਦੇ ਹੈ ਤੇ ਇਹਨਾਂ ਦੇ ਵਿੱਚ ਕਾਰਪੋਰੇਟ ਦਾ ਜਿਹੜਾ ਹਿੱਸਾ ਹੈ ਉਹ ਵੀ ਘੱਟ ਸਕਦਾ ਹੈ ਅਤੇ ਲੋਕਾਂ ਨੂੰ ਵੀ, ਕਿਸਾਨਾਂ ਨੂੰ ਵੀ ਇਸ ਚੀਜ਼ ਦਾ ਚੰਗਾ ਮੁੱਲ ਮਿਲ ਸਕਦਾ ਹੈ। ਇਹ ਸੀ ਪੰਜ ਤਰੀਕੇ ਜਿਨ੍ਹਾਂ ਦੇ ਨਾਲ MSP practical ਤਰੀਕੇ ਦੇ ਨਾਲ ਦਿੱਤੀ ਜਾ ਸਕਦੀ ਹੈ। ਤੁਹਾਨੂੰ ਇਹ ਪੰਜ ਤਰੀਕੇ ਕਿਵੇਂ ਲੱਗੇ? ਇਹਨਾਂ ਪੰਜਾਂ ਦੇ ਵਿੱਚੋਂ ਤੁਹਾਨੂੰ ਕਿਹੜਾ ਤਰੀਕਾ ਸਭ ਤੋਂ ਸਹੀ ਲੱਗਿਆ ਜਾਂ ਕਿਹੜੇ ਤਰੀਕੇ ਦੇ ਉੱਤੇ ਚਰਚਾ ਅੱਗੇ ਵੱਧ ਤੋਂ ਵੱਧ ਹੋਣੀ ਚਾਹੀਦੀ ਹੈ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਦੱਸੋ। ਇਹ ਬਹੁਤ ਅਹਿਮ ਵੀਡੀਓ ਸੀਗੀ। ਇਸ ਵੀਡੀਓ ਨੂੰ ਜੇਕਰ ਤੁਸੀਂ ਪੂਰਾ ਦੇਖਿਆ ਤਾਂ ਤੁਸੀਂ ਇਹ ਵੀਡੀਓ ਨੂੰ ਅੱਗੇ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ, ਕਿਸਾਨਾਂ ਦੇ ਨਾਲ ਜਾਂ ਹੋਰ ਵਰਗ ਦੇ ਨਾਲ ਇਹਨੂੰ ਜ਼ਰੂਰ ਸਾਂਝਾ ਕਰੋ ਤਾਂ ਕਿ ਇਹ ਜਿਹੜੇ ਸਹੀ ਪ੍ਰੈਕਟੀਕਲ ਤਰੀਕੇ ਆ MSP ਨੂੰ ਲਾਗੂ ਕਰਨ ਦੇ, ਇਹ ਸਭ ਨੂੰ ਪਤਾ ਚੱਲ ਸਕਣ ਅਤੇ ਸਿਰਫ ਇੱਕ ਹਫੜਾ ਦਫੜੀ ਦੇ ਵਿੱਚ ਇਹਨੂੰ ਮਸਲੇ ਨੂੰ ਗੋਲਮੋਲ ਨਾ ਕੀਤਾ ਜਾ ਸਕੇ, ਕਿਉਂਕਿ ਜਿਹੜਾ MSP ਦਾ ਮੁੱਦਾ ਹੈ ਅੱਜ ਦੇ ਸਮੇਂ ਦੇ ਵਿੱਚ ਉਹ ਬਹੁਤ ਜ਼ਿਆਦਾ ਪੋਲੀਟੀਕਲ ਰੰਗਤ ਫੜ ਗਿਆ। ਹਾਲਾਂਕਿ ਇਹ ਇੱਕ ਸੁਸਾਇਟੀ ਦਾ ਮੁੱਦਾ ਸੀਗਾ, ਆਪਣੇ ਕਿਸਾਨ ਵਰਗ ਦਾ ਮੁੱਦਾ ਸੀਗਾ। ਇਸ ਮੁੱਦੇ ਨੂੰ ਸਹੀ ਤਰੀਕੇ ਨਾਲ ਹਵਾ ਮਿਲਣੀ ਚਾਹੀਦੀ ਹੈ, ਨਾ ਕਿ ਗਲਤ ਤਰੀਕੇ ਨਾਲ। ਇਸ ਕਰਕੇ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਪੰਜਾਬ ਦੇ ਵਿੱਚ ਸਾਡੇ ਵਰਗੇ ਲੋਕ ਵੀ ਹੈਗੇ ਨੇ ਜਿਹੜੇ ਕਿ ਜਾਣਦੇ ਨੇ ਕਿ MSP ਨੂੰ ਸਹੀ ਤਰੀਕੇ ਨਾਲ ਕਿਵੇਂ ਲਾਗੂ ਕੀਤਾ ਜਾ ਸਕਦਾ ਹੈ, MSP ਦੀ ਮੰਗ ਕੀ ਹੈ। MSP ਦੀ ਮੰਗ ਸਿਰਫ ਸਰਕਾਰ ਨੂੰ ਨਿਚੋੜ ਕੇ ਕਿਸਾਨਾਂ ਤੱਕ ਲਾਭ ਪਹੁੰਚਾਉਣਾ ਨਹੀਂ ਹੈ, MSP ਦੀ ਮੰਗ ਕਿਸਾਨੀ ਨੂੰ ਬਚਾਉਣਾ ਹੈ। ਇਸ ਕਰਕੇ ਜੇਕਰ ਤੁਸੀਂ ਇਹਨਾਂ ਚੀਜ਼ਾਂ ਦੇ ਨਾਲ ਸਹਿਮਤ ਹੋ, ਤੁਸੀਂ ਇਸ ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਤੱਕ ਸ਼ੇਅਰ ਕਰੋ ਅਤੇ ਜਾਂਦੇ ਜਾਂਦੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਆਈਕਨ ਜ਼ਰੂਰ ਦਬਾਓ।